ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਔਰ ਸਾਰਾ ਸਟਾਫ ਮੇਰਾ ਜਿਹੜਾ ਹੈਗਾ ਮਿਲ ਕੇ ਕੰਮ ਕਰਦਾ, ਉਹਦੀ ਵਜ੍ਹਾ ਕਰਕੇ ਹੀ ਸਾਨੂੰ ਜਿਹੜਾ ਇਹ ਅਵਾਰਡ ਮਿਲਿਆ ਹੈ ਗ੍ਰੀਨ ਸਕੂਲ ਪ੍ਰੋਗਰਾਮ 'ਚ। ਸਕੂਲ ਲਈ ਦੇਖੋ, ਅਗਰ ਅਸੀਂ ਪਹਿਲੇ ਮੈਂ ਗੱਲ ਸ਼ੁਰੂ ਕਰਾਂ ਤੇ ਹਰਿਆਵਲ ਤੋਂ ਸ਼ੁਰੂ ਕਰਾਂਗੀ, ਕਿਉਂਕਿ ਵਾਤਾਵਰਨ ਅੱਜ ਦੀ ਜਿਹੜੀ ਹੈਗੀ ਹੈ ਉਹ ਜ਼ਰੂਰਤ ਹੈ। ਅਗਰ ਅਸੀਂ ਵਾਤਾਵਰਨ ਨੂੰ ਨਹੀਂ ਸੰਭਾਲਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਨੁਕਸਾਨ ਝੱਲਣਗੀਆਂ। ਇਸ ਲਈ ਸਾਡਾ ਪਹਿਲਾ ਫਰਜ਼ ਹੈ ਕਿ ਅਸੀਂ ਆਪਣੇ ਵਾਤਾਵਰਨ ਨੂੰ ਸੰਭਾਲੀਏ। ਔਰ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਕੂਲ ਹਰਿਆ ਭਰਿਆ ਹੈ ਔਰ ਇਹਨੂੰ ਹੋਰ ਹਰਿਆ ਭਰਿਆ ਕਰਨ ਦੇ ਲਈ ਅਸੀਂ ਹਰ ਰੋਜ਼ ਜਿਹੜਾ ਹੈਗਾ ਯਤਨ ਕਰਦੇ ਹਾਂ ਇਹਦੇ ਲਈ। ਔਰ ਸਕੂਲ ਦੇ ਵਿੱਚ ਨਾਨਕ ਬਗੀਚੀ ਲੱਗੀ ਹੋਈ ਹੈ, 550 ਪੌਦੇ ਜਿਹਦੇ 'ਚ ਲਗਾਏ ਗਏ ਔਰ ਬਾਕੀ ਦਰਖਤਾਂ ਦੀ ਗਿਣਤੀ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਹੈਗੀ ਹੈ, ਜਿਹੜੇ ਕਿ ਬਹੁਤ ਪੁਰਾਣੇ ਦਰਖਤ ਲੱਗੇ ਹੋਏ ਹੈ ਔਰ ਉਹਨਾਂ ਨੂੰ ਵੀ ਸੰਭਾਲ ਕੇ ਜਿਹੜਾ ਹੈਗਾ ਉਹ ਰੱਖਿਆ ਜਾ ਰਿਹਾ ਹੈਗਾ। ਔਰ ਬਾਕੀ ਰੋਜ਼ ਜਿਹੜਾ ਹੈਗਾ ਬੱਚਿਆਂ ਨੂੰ ਇਹ ਸੁਜੈਸਟ ਕੀਤਾ ਜਾਂਦਾ ਹੈਗਾ ਕਿ ਤੁਹਾਡੇ ਅਗਰ ਜਨਮ ਦਿਨ ਹੈ ਔਰ ਤੁਸੀਂ ਟੌਫੀਆਂ ਦੀ ਬਜਾਏ ਜਿਹੜਾ ਹੈਗਾ ਪੌਦੇ ਸਕੂਲ 'ਚ ਲਿਆਣੇ ਨੇ। ਈਵਨ ਸਟਾਫ ਮੈਂਬਰਸ ਨੂੰ ਵੀ ਇਹ ਕਿਹਾ ਗਿਆ ਹੈਗਾ ਔਰ ਸਟਾਫ ਮੈਂਬਰਸ ਸਮੇਤ ਮੇਰੇ ਜਿਹੜਾ ਹੈਗਾ ਹਰ ਜਨਮ ਦਿਨ ਤੇ ਅਸੀਂ ਆਪਣੇ ਪੌਦੇ ਲਾਉਣ ਦਾ ਜਿਹੜਾ ਹੈਗਾ ਵਚਨਬੱਧ ਹਾਂ ਔਰ ਇਹ ਹੋ ਵੀ ਰਿਹਾ ਹੈਗਾ ਕਿ ਸਟਾਫ ਮੈਂਬਰ ਆਪਣੇ ਜਨਮ ਦਿਨ ਤੇ ਪੌਦੇ ਦੇ ਰਹੇ ਨੇ ਸਕੂਲ ਨੂੰ।
ਮੈਂ ਰਿਚਾ ਸ਼ਰਮਾ, ਸਾਇੰਸ ਮਿਸਟ੍ਰੈਸ, GGS Ladowali girls ਤੋਂ। ਮੈਂ ਗ੍ਰੀਨ ਸਕੂਲ ਪ੍ਰੋਗਰਾਮਿੰਗ ਦਾ ਅਵਾਰਡ ਸਾਨੂੰ ਮਿਲਿਆ ਸੀਗਾ। ਪੂਰੇ ਜਲੰਧਰ ਵਿੱਚ ਸਿਰਫ ਦੋ ਸਕੂਲ ਚੂਜ਼ ਹੋਏ, ਉਹਦੇ ਵਿੱਚੋਂ ਸਾਡਾ ਸਕੂਲ ਇੱਕ ਚੂਜ਼ ਹੋਇਆ, ਉਹਦਾ ਸਾਨੂੰ ਬਹੁਤ ਜ਼ਿਆਦਾ ਮਾਣ ਹੈ। ਇਹਦਾ ਅਵਾਰਡ ਅਟੈਂਡ ਕਰਨ ਲਈ ਮੈਂ ਇੰਡੀਆ ਸੈਂਟਰਲ ਹੈਬੀਟੇਟ ਗਈ ਸੀ। ਉੱਥੇ ਉਹਨਾਂ ਦੇ CSE ਦੇ ਹੈੱਡ ਸੁਨੀਤਾ ਨਾਰਾਇਣ ਮੈਮ ਨੇ ਸਾਨੂੰ ਅਵਾਰਡ ਦਿੱਤਾ ਹੈ। ਬਹੁਤ ਹੀ ਜ਼ਿਆਦਾ ਮਹਿਸੂਸ ਹੋ ਰਿਹਾ, ਵਧੀਆ ਮਹਿਸੂਸ ਹੋ ਰਿਹਾ ਆ ਕਿ ਔਰ ਮਾਣ ਬਹੁਤ ਮਹਿਸੂਸ ਹੋ ਰਿਹਾ ਹੈ ਤੇ ਇਹ ਵੀ ਲੱਗ ਰਿਹਾ ਕਿ ਜੋ ਆਪਾਂ ਉਪਰਾਲੇ ਕੀਤੇ ਸੀਗੇ ਉਹ ਸਾਡੇ ਰੰਗ ਲਿਆਏ ਹੈ। ਤੇ ਵੈਸੇ ਵੀ ਸਾਨੂੰ ਇੱਕ ਬਹੁਤ ਵਧੀਆ ਕਹਾਵਤ ਵੀ ਹੈ, ਕਹਿੰਦੇ ਧਰਤੀ ਬਚਾਓ ਤੇ ਭਵਿੱਖ ਬਚਾਓ। ਆਪਾਂ ਉਹੀ ਕਰ ਰਹੇ ਹਾਂ ਤੇ ਅੱਗੇ ਵੀ ਇਹ ਮੁਹਿੰਮ ਸਾਡਾ ਜਾਰੀ ਰਹੇਗਾ।